ਮੇਰਾ ਨਾਮ ਸੁਰਿੰਦਰਪਾਲ, ਮੇਰੇ ਫਾਦਰ ਦਾ ਨਾਮ ਰਾਮ ਲਾਲ ਹੈ। ਮੈਂ ਪਿੰਡ ਚੱਗੂਵਾਲ ਦਾ ਰਹਿਣ ਵਾਲਾ ਤੇ ਗੁੜਗਾਵਾਂ ਮਾਰੂਤੀ ਸੁਜ਼ੂਕੀ ਕੰਪਨੀ 'ਚ ਜੋਬ ਕਰਦਾ। ਦੇਖੋ ਜੀ, ਤੁਹਾਨੂੰ ਜਿਵੇਂ ਪਤਾ ਹੀ ਆ ਕਿ ਸਾਰੇ ਪਿੰਡ ਵਿੱਚ ਨਸ਼ੇ ਬਹੁਤ ਵੱਧ ਰਹੇ ਨੇ ਤੇ ਨਸ਼ੇ ਵਧਣ ਨਾਲ ਸਾਰੇ ਗਲਤ ਕੰਮਾਂ ਵਿੱਚ ਪੈਣ ਰਹੇ ਨੇ। ਤੇ ਮੈਂ ਜੋ ਵੀ ਪਬਲਿਕ ਪਿੰਡ ਤੋਂ ਬਾਹਰ ਕੰਮ ਕਰ ਰਹੀ ਹੈ, ਸਾਡਾ ਮੇਰੇ ਬਹੁਤ ਚਿਰ ਦਾ ਟੀਚਾ ਸੀ ਕਿ ਮੈਂ ਆਪਣੇ ਪਿੰਡ ਵਿੱਚ ਜਿੰਨੀ ਵੱਧ ਤੋਂ ਵੱਧ ਸਹੂਲਤ ਕਰ ਸਕਾਂ। ਸਹੂਲਤ ਮਤਲਬ ਇਸ ਤਰ੍ਹਾਂ ਦੀ ਹੋਵੇ ਕਿ ਇਸ ਵਿੱਚ ਕੋਈ ਸਿਫਾਰਸ਼ ਨਹੀਂ ਜਾਂ ਕੋਈ ਇਹ ਨਹੀਂ ਕਹੇ ਵੀ ਜਾਂ ਇਹਨੂੰ ਦੇ ਦਿਓ, ਇਹ ਰਹਿਣ ਦਿਓ। ਇਸ ਵਿੱਚ ਇਹ ਦੇਖਿਆ ਗਿਆ ਵੀ ਪਹਿਲੇ ਹੀ ਪਹਿਲ ਕੀਤੀ ਗਈ ਹੈ ਵੀ ਜਿਨ੍ਹਾਂ ਦੇ ਹਸਬੈਂਡ ਨਹੀਂ ਹੈ ਉਹ, ਇਸ ਕਰਕੇ ਕੋਈ ਲੇਡੀਜ਼ ਇਹ ਨਹੀਂ ਬੋਲੇ ਕਿ ਮੈਨੂੰ ਆਪਣੇ ਪਤੀ ਦੇ ਨਾ ਹੋਣ ਤੇ ਵੀ ਇਸ ਚੀਜ਼ ਦੀ ਜਿਹੜੀ ਜ਼ਰੂਰਤ ਹੈ ਨਹੀਂ ਮਿਲ ਸਕੀ, ਉਸ ਚੀਜ਼ ਨੂੰ ਮੁਹੱਈਆ ਕਰਿਆ ਗਿਆ। ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਅੱਜ ਕਿਤਨੇ ਖੁਸ਼ ਹੈ, ਇਹ ਪਹਿਲ ਕੀਤੀ ਗਈ ਹੈ। ਮੈਂ ਸ- ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਸਾਰੇ ਪਿੰਡਾਂ 'ਚ ਜਿੰਨੀ ਜਿੱਥੇ ਵੀ ਇਹ ਵੀਡੀਓ ਮੇਰੇ ਭਰਾ ਵੀਰ ਭਰਾ ਦੇਖਦੇ ਨੇ, ਐਨ ਆਰ ਆਈ, ਫੌਜੀ, ਜਿਤਨੇ ਵੀ ਸਰਕਾਰੀ ਮੁਲਾਜ਼ਮ ਨੇ, ਆਪਣੇ ਪਿੰਡ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਕੇ ਇਸ ਜਿਹੜੀ ਮੁਹੱਈਆ ਨੂੰ ਹੋਰ ਵਧਾਇਆ ਜਾਏ, ਤਾਂ ਜੋ ਪਿੰਡ ਦੀਆਂ ਗਰੀਬੀਆਂ ਨੂੰ ਜੋ ਆਪਣੇ ਬੰਦਿਆਂ ਦੇ ਨਾਮ ਮਤਲਬ ਹੋਣ ਤੋਂ ਬਾਵਜੂਦ ਵੀ ਉਹ ਗਰੀਬੀ ਆਪਣੇ ਘਰ ਦੀ ਦੂਰ ਕਰ ਸਕੇ।
ਸਰ, ਕਿਵੇਂ ਇਹਨਾਂ ਦਾ ਫਿਰ ਸਰਵੇ ਕੀਤਾ ਗਿਆ? ਘਰ ਘਰ ਜਾ ਕੇ ਪੁੱਛਿਆ ਗਿਆ ਕਿ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਵੇਂ ਦਿੱਤਾ ਗਿਆ ਸਮਾਨ?
ਭਾਜੀ ਦੇਖੋ ਜੀ, ਪੰਦਰਾਂ ਦਿਨ ਤੋਂ ਸਾਡੀ ਇਹੀ ਚੱਲਦੀ ਪਈ ਸੀ, ਕਾਫੀ ਡਿਮਾਂਡਾਂ ਆ ਰਹੀਆਂ ਸੀ, ਕੋਈ ਕੈ- ਕੋਈ ਕਿਸ ਤਰ੍ਹਾਂ ਦੀ ਡਿਮਾਂਡ ਕਰ ਰਿਹਾ, ਕੋਈ ਕਿਸ ਤਰ੍ਹਾਂ ਦੀ। ਫਿਰ ਅਸੀਂ ਸੋਚਿਆ ਕਿ ਅਸੀਂ ਘਰ ਜਾ ਕੇ ਉਸ ਦੀ ਲਾਈਵ ਲੋਕੇਸ਼ਨ ਦੇਖ ਕੇ ਉਸ ਨੂੰ ਦੇਖਿਆ ਜਾਏ ਕਿ ਉਸ ਦੇ ਘਰ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇੱਕ ਜੋ ਲੇਡੀਜ਼ ਉਸ ਦੇ ਘਰ ਦੇਖਿਆ ਗਿਆ ਕਿ ਉਹ ਬਾਥਰੂਮ ਵਿੱਚ ਥਾਪੀ ਨਾਲ, ਲੱਕੜੀ ਨਾਲ ਕੱਪੜੇ ਧੋ ਰਹੀ ਕਿ ਬਹੁਤ ਬੁਰਾ ਹਾਲ ਸੀ। ਫਿਰ ਉਸਨੇ ਬੋਲਿਆ ਕਿ ਬੱਚਾ, ਜੇ ਮੇਰੇ ਘਰ ਮਸ਼ੀਨ ਹੋ ਸਕਦਾ ਕਿ ਮੇਰਾ ਹਸਬੈਂਡ ਹੁੰਦਾ ਤੇ ਮੈਂ ਨਹੀਂ ਮਸ਼ੀਨ ਲੈ ਕੇ ਦੇ ਸਕਦਾ, ਜਿਸ ਜੋ ਕਿ ਆ ਜਿਹੜੀ ਇਹ ਲੋਕ ਜਿਹੜੀ ਸਮੱਸਿਆ ਨਾ ਆਉਂਦੀ। ਫਿਰ ਮੈਂ ਕੋਈ ਗੱਲ ਨਹੀਂ, ਜੇ ਤੁਹਾਨੂੰ ਵਾਸ਼ਿੰਗ ਮਸ਼ੀਨ ਦੀ ਜ਼ਰੂਰਤ ਹੈ ਕਿ ਤੁਸੀਂ ਇਹ ਨਹੀਂ ਸੋਚੋ ਵੀ ਮੇਰਾ ਪਤੀ ਨਹੀਂ ਹੈ ਤੇ ਇਸ ਚੀਜ਼ ਦੀ ਜ਼ਰੂਰਤ ਨੂੰ ਪੂਰਾ ਨਹੀਂ ਕੀਤਾ ਗਿਆ। ਅਸੀਂ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਉਹਨੂੰ ਕੱਲ੍ਹ ਉਸ ਤੋਂ ਮਤਲਬ ਪੁੱਛਿਆ ਗਿਆ ਤੇ ਉਸ ਤੋਂ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਉਸ ਦੇ ਘਰ ਉਹ ਚੀਜ਼ ਪਹੁੰਚਾਈ ਗਈ। ਇਸ ਤੋਂ ਇਲਾਵਾ ਕੁਝ ਇੱਕ ਹਾਂ, ਇੱਕ ਬੀਬੀ ਦੇ ਘਰ ਦੇਖਿਆ ਗਿਆ ਕਿ ਉਹ ਦੋ ਇੱਟਾਂ ਲਾ ਕੇ ਤੇ ਉਹਦੇ ਵਿੱਚ ਚਾਹ ਰੱਖ ਰਹੀ ਸੀ, ਉਹ ਬਾਰ-ਬਾਰ ਅੱਗ ਬੁਝ ਰਹੀ ਸੀ।
ਸਿਲੰਡਰ ਵੀ ਦਿੱਤਾ ਜੀ?
ਉਹ ਕਹਿੰਦੀ, ਪੁੱਤ, ਜੇ ਮੇਰੇ ਹਸਬੈਂਡ ਹੁੰਦਾ ਤੇ ਹੋ ਸਕਦਾ ਕਿ ਮੇਰੇ ਘਰ ਅੱਗ ਬਲਦੀ ਜਾਂ ਕੋਈ ਰਿਸ਼ਤੇਦਾਰ ਹੁੰਦਾ, ਮੈਨੂੰ ਕਿਸੇ ਘਰ ਚਾਹ ਬਣਾਉਣ ਵਾਸਤੇ ਜਾਣਾ ਪੈਂਦਾ। ਇਸ ਚੀਜ਼ ਤੋਂ ਅਗਰ ਮੇਰੇ ਘਰ ਸਿਲੰਡਰ ਚੁੱਲ੍ਹਾ ਹੁੰਦਾ ਤੇ ਹੋ ਸਕਦਾ ਇਹ ਦਿੱਕਤਾਂ ਨਾ ਆਉਣ। ਇਸ ਕਰਕੇ ਸਾਡੇ ਘਰ ਪ੍ਰਾਹੁਣੇ ਵੀ ਨਹੀਂ ਆਉਂਦੇ। ਪੁੱਤ, ਜੇ ਸਿਲੰਡਰ ਚੁੱਲ੍ਹਾ ਮਿਲ ਜਾਏ ਤੇ ਹੋ ਸਕਦਾ ਵੀ ਇਹ ਮੇਰੀ ਰਿਸ਼ਤੇਦਾਰੀ ਹੋਰ ਵਧੇ, ਮੇਰੇ ਕੋਲ ਹੋਰ ਆਉਣ। ਇਸ ਇਸੇ ਕਰਕੇ ਉਸ ਨੂੰ ਉਸ ਦੀ ਸਮੱਸਿਆ ਮਤਲਬ ਹਾਲਾਤ ਨੂੰ ਦੇਖਦਿਆਂ ਹੋਏ ਉਸ ਦੇ ਕਮਰੇ ਵਿੱਚ ਸਾਰੀ ਚੀਜ਼ਾਂ ਦੇਖੀਆਂ ਗਈਆਂ ਵੀ ਕੁਝ ਹੋ ਸਕਦਾ ਵੀ ਕੁਝ ਗਲਤ ਨਾ ਹੋ ਰਿਹਾ ਹੈ। ਲੇਕਿਨ ਜਦੋਂ ਦੇਖਿਆ ਕਿ ਸੇਮ ਬੀਬੀ ਉਸੇ ਤਰ੍ਹਾਂ ਹੀ ਉਹਦਾ ਕੰਮ ਕਰ ਰਹੀ ਸੀ, ਇਸ ਕਰਕੇ ਅਸੀਂ ਸੋਚਿਆ ਕਿ ਫਿਰ ਮੈਂ ਆਪਣੇ ਫਾਦਰ ਸਾਹਿਬ ਨਾਲ ਸਲਾਹ ਕੀਤੀ, ਆਪਣੇ ਬ੍ਰਦਰ ਨਾਲ ਸਲਾਹ ਕੀਤੀ ਵੀ ਇਸ ਚੀਜ਼ ਨੂੰ ਕਿਸ ਤਰ੍ਹਾਂ ਮਤਲਬ ਕੀਤਾ ਜਾਏ। ਫਿਰ ਸਾਰਿਆਂ ਨੇ ਬੋਲਿਆ ਕਿ ਵੀ ਇਹ ਜਿਹੜੀ ਚੀਜ਼ ਅਗਰ ਜੋ ਚੀਜ਼ ਜਿਸ ਨੂੰ ਜ਼ਰੂਰਤ ਹੈ ਉਹੀ ਹੀ ਦਿੱਤੀ ਜਾਵੇ, ਜਿਸ ਨਾਲ ਇਹ ਹੋਏ ਕਿ ਕੋਈ ਇਹ ਆਪਾਂ ਆਪਣੀ ਮਰਜ਼ੀ ਨਾਲ ਦੇ ਦਈਏ, ਉਹ ਉਸਦੇ ਘਰ ਦੋ ਚੀਜ਼ਾਂ ਹੋਏ ਨੇ ਤੇ ਉਹ ਅੱਗੇ ਹੋਰ ਕਿਤੇ ਟ੍ਰਾਂਸਫਰ ਕਰਦੇ ਤੇ ਉਸ ਚੀਜ਼ ਦਾ ਮਜ਼ਾ ਨਹੀਂ ਹੈ। ਉਸ ਦੀ ਗਰੀਬੀ ਦੀ ਹਾਲਤ ਨੂੰ ਦੇਖਦੇ ਤਾਂ ਜੋ ਇਹ ਉਪਰਾਲਾ ਇਸੇ ਕਰਕੇ ਕੀਤਾ ਗਿਆ ਤਾਂ ਜੋ ਉਸਦੇ ਘਰ ਵਿੱਚ ਮਤਲਬ ਇਸ ਤਰ੍ਹਾਂ ਨਾ ਹੋਏ ਕਿ ਸਾਨੂੰ ਜਿਹੜੀ ਹੈ।
ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਬਾਕੀ ਨੌਜਵਾਨਾਂ ਨੂੰ?
ਮੈਂ ਤੇ ਇਹੀ ਸਾਰੇ ਨੌਜਵਾਨ ਜਿਤਨੇ ਵੀ, ਤੁਹਾਨੂੰ ਤਾਂ ਪਤਾ ਸਰਕਾਰਾਂ ਨੂੰ ਤੇ ਬਸ ਕਹੀ ਆ ਵੀ ਕਾਗਜ਼ੀ ਕਾਰਵਾਈ ਹੋ ਜਾਂਦੀ ਹੈ, ਚੀਜ਼ਾਂ ਕੁਛ ਦਿੰਦੀਆਂ ਨਹੀਂ। ਜੇ ਮਿਲ ਵੀ ਜਾਏ ਤੇ ਗਰੀਬ ਜਨਤਾ ਤੱਕ ਉਹ ਚੀਜ਼ ਨਹੀਂ ਪਹੁੰਚਦੀ। ਇਸ ਚੀਜ਼ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਬ੍ਰਦਰ ਨੇ ਇਸ ਪੰਦਰਾਂ ਵੀਹ ਦਿਨ ਤੋਂ ਸਲਾਹ ਕਰਦੇ ਕਰਦੇ ਪਏ ਵੀ ਇਸ ਪਿੰਡ ਵਿੱਚ ਜਿੰਨੀਆਂ ਵੀ ਬੇਸਹਾਰਾ ਔਰਤਾਂ ਨੇ, ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਆਪਣੇ ਬੰਦੇ ਦੀ ਕਮੀ ਮਹਿਸੂਸ ਨਾ ਹੋਵੇ। ਇਸ ਤੋਂ ਇਲਾਵਾ ਦੂਸਰੀ ਸਾਡੀ ਮਤਲਬ ਇਹ ਪਲਾਨ ਇਹ ਹੀ ਵੀ ਇਸ ਪਿੰਡ ਵਿੱਚੋਂ ਜੋ ਵੀ ਲੜਕੀ ਸਭ ਤੋਂ ਜ਼ਿਆਦਾ ਨੰਬਰ ਲੈ ਕੇ ਆਏਗੀ, ਉਸ ਨੂੰ ਉਸ ਦੀ ਮਰਜ਼ੀ ਦੇ ਮੁਤਾਬਕ ਇਨਾਮ, ਜੋ ਵੀ ਸ- ਜੋ ਵੀ ਉਸ ਦੀ ਜ਼ਰੂਰਤ ਸੀ, ਉਸ ਨੂੰ ਅਸੀਂ ਮੁਹੱਈਆ ਕਰਾਏਗਾ। ਔਰ ਨਾਲ ਇਹ ਵੀ ਆਖਿਆ ਗਿਆ ਵੀ ਅਗਰ ਅਗਲੇ ਸਾਲ ਇਸ ਤੋਂ ਵੀ ਕੋਈ ਵੱਧ ਨੰਬਰ ਲੈ ਕੇ ਆਏਗਾ, ਉਸ ਨੂੰ ਉਸ ਦੀ ਇੱਛਾ ਅਨੁਸਾਰ ਔਰ ਉਸ ਤੋਂ ਵਧੀਆ ਉਪਹਾਰ ਦਿੱਤਾ ਜਾਵੇਗਾ। ਅਗਰ ਉਸ ਦੀ ਸ਼ਾਦੀ ਵੀ ਹੁੰਦੀ ਹੈ ਤਾਂ ਉਸ ਦੇ ਵਿੱਚ ਵੀ ਉਸ ਨੂੰ ਉਸ ਦੀ ਜ਼ਰੂਰਤ ਮੁਤਾਬਕ ਚੀਜ਼ ਦਿੱਤੀ ਜਾਵੇਗੀ।
ਮੇਰਾ ਨਾਮ ਰਾਮ ਲਾਲ।
ਪਿੰਡ ਕਿਹੜਾ ਜੀ?
ਚੱਗੂਵਾਲ।
ਅੱਜ ਕੀ ਕੀ ਸਮਾਨ ਦਿੱਤਾ ਗਿਆ ਲੋਕਾਂ ਨੂੰ?
ਅੱਜ ਜੀ ਮੇਰਾ ਬੇਟਾ ਰਹਿੰਦਾ ਕੰਪਨੀ ਵਿੱਚ ਦਿੱਲੀ, ਉਹਨਾਂ ਦੀ ਖਾਸ ਹੀ ਕਿ ਜੋ ਆਪਣੇ ਪਿੰਡ ਵਿੱਚ ਗਰੀਬ ਤਬਕਾ ਵਾ, ਉਹਨਾਂ ਨੂੰ ਜੋ ਲੋੜ ਅਨੁਸਾਰ ਚੀਜ਼ ਮਿਲਣੀ ਚਾਹੀਦੀ ਆ।
ਦਿੱਲੀ।
ਅਸੀਂ ਘਰ ਘਰ ਗਏ, ਹਰ ਇੱਕ ਦੀ ਬ- ਸੁਣੀ, ਜੋ ਜੋ ਚੀਜ਼ ਉਹਨਾਂ ਨੂੰ ਚਾਹੀਦੀ ਅਸੀਂ ਲਿਖ ਦਿੱਤੀ। ਪਰ ਇਹਦੇ ਵਿੱਚ ਪਾਰਟੀ ਦਾ ਕਿਸੇ ਦਾ ਕੋਈ ਸੰਬੰਧ ਨਹੀਂ, ਵੋਟਾਂ ਦਾ ਕੋਈ ਕੋਈ ਆ ਸੇਵਾ ਕੀਤੀ ਜੀ।
ਸੇਵਾ ਕੀਤੀ।
ਇਹਦੇ ਵਿੱਚ ਕੋਈ ਇਲੈਕਸ਼ਨ ਨਹੀਂ, ਹੋਰ ਮਤਲਬ ਨਹੀਂ ਕਿਸੇ ਚੀਜ਼ ਦਾ ਵੀ।
ਕਿੰਨਾ ਕੁ ਵਧੀਆ ਲੱਗ ਰਿਹਾ ਤੁਹਾਨੂੰ, ਕਿਉਂਕਿ ਤੁਹਾਡਾ ਬੇਟਾ ਸਮਾਜ
ਇਹ ਸਾਡਾ ਬੇਟਾ ਜੀ ਇਸ ਟਾਈਮ ਤੇ ਬਹੁਤ ਵਧੀਆ ਕਿ ਉਹ ਪਿੰਡ ਵਿੱਚ ਨਾਂ ਕੱਢਿਆ ਇਹਨੇ ਇਸ ਆਪਣੀ ਕੰਪਨੀ ਦਾ।
ਇੱਕ ਲੜਕੀ ਨੂੰ ਵੀ ਸਨਮਾਨਿਤ
ਇੱਕ ਲੜਕੀ ਨੂੰ ਦਿੱਤਾ ਜਿਹਦੇ ਅੱਸੀ ਪਰਸੈਂਟ ਨੰਬਰ ਨੇ। ਅਸੀਂ ਕਹਿੰਦੇ ਹੋਰ ਵੀ ਲੜਕੀਆਂ ਪੜ੍ਹਨ ਤੇ ਇਸ ਤੋਂ ਵੱਧ ਸਾਡਾ ਬੇਟਾ ਸਹੂਲਤ ਕਰੇ।
ਬਾਕੀ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਹੋਰ ਪਿੰਡਾਂ 'ਚ ਵੀ ਇਦਾਂ ਹੋਣਾ ਚਾਹੀਦਾ?
ਹੋਰ ਪਿੰਡਾਂ ਵਿੱਚ ਜ਼ਰੂਰ ਹੋਣਾ ਚਾਹੀਦਾ ਜੀ। ਹਰ ਪਿੰਡ 'ਚ ਗਰੀਬ ਤਬਕਾ ਵਾ, ਉਹਨਾਂ ਦੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ। ਅਸੀਂ ਇਸ ਕੰਪਨੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬੇਟਾ ਗਿਆ, ਸਾਡਾ ਦੁਨੀਆ ਦਾ ਨਾਂ ਹੋਇਆ।
ਮਤਲਬ ਕੀ ਨਾਂ ਜੀ?
ਪ੍ਰਭਜੋਤ।
ਮਤਲਬ ਅੱਜ ਸਮਾਨ ਦਿੱਤਾ ਗਿਆ ਨੌਜਵਾਨਾਂ ਵੱਲੋਂ, ਘਰ ਘਰ ਦਿੱਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕੀ ਸਮਾਨ ਦਿੱਤਾ ਗਿਆ?
ਸਾਨੂੰ ਕੱਪੜੇ ਧੋਣ ਵਾਲੀ ਮਸ਼ੀਨ ਦਿੱਤੀ ਗਈ ਸੀ, ਕਿਉਂਕਿ ਬਹੁਤ ਦਿੱਕਤ ਆਉਂਦੀ ਸੀ, ਬੱਚੇ ਕਾਲਜ ਜਾਂਦੇ ਸੀ, ਪ੍ਰੋਬਲਮ ਹੁੰਦੀ ਸੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਮਿਹਰਬਾਨੀ।
ਕਿਹਨਾਂ ਵੱਲੋਂ ਦਿੱਤਾ ਗਿਆ, ਨਾਮ ਕੀ? ਸੁਰਿੰਦਰ।
ਸੁਰਿੰਦਰ ਕੁਮਾਰ।
ਇਹ ਫਿਰ ਤੁਹਾਡੇ ਘਰੇ ਆਏ ਸੀ, ਤੁਹਾਡੇ ਨਾਲ ਗੱਲਬਾਤ?
ਹਾਂਜੀ ਹਾਂਜੀ ਘਰ ਆਏ ਸੀ।
ਕੀ ਗੱਲਬਾਤ ਕੀਤੀ ਸੀ ਇਹਨਾਂ ਨਾਲ?
ਇਹਨਾਂ ਡਿਮਾਂਡ ਕੁਝ ਪੁੱਛਿਆ ਵੀ ਤੁਹਾਨੂੰ ਕੀ ਜ਼ਰੂਰਤ ਹੈ। ਅਸੀਂ ਆਖਿਆ ਸਾਨੂੰ ਕੱਪੜੇ ਧੋਣ ਵਾਲੀ ਮਸ਼ੀਨ ਚਾਹੀਦੀ ਹੈ ਜੀ।
ਤੇ ਦੇ ਦਿੱਤੀ ਗਈ?
ਹਾਂਜੀ ਹਾਂਜੀ ਦੇ ਦਿੱਤੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਮਿਹਰਬਾਨੀ ਮਿਨਿਸਟਰ ਬਹੁਤਾ ਦੇ ਇਹਨਾਂ ਦੀ।
ਮਾਤਾ ਜੀ, ਕੀ ਨਾਂ ਜੀ? ਇੱਧਰ ਵੇਖੋ।
ਨਬਾਰੀ ਲਈ।
ਕਿਹੜਾ ਪਿੰਡ ਜੀ?
ਇਹੋ ਚੱਗੂ ਵਾਲਾ ਜੀ।
ਮਤਲਬ ਕੀ ਸਮਾਨ ਦਿੱਤਾ ਗਿਆ ਤੁਹਾਨੂੰ?
ਨਬਾਰੀ ਲਈ, ਨਬਾਰੀ।
ਕਿੰਨੇ ਕੁ ਜਣਿਆਂ ਨੂੰ ਹੋਰ ਦਿੱਤਾ ਗਿਆ?
ਹੋਰ ਸਾਰੇ ਜਿੰਨੇ ਹੈ ਵੀ ਸਾਰਿਆਂ ਨੂੰ ਵੀ ਦਿੱਤਾ ਗਿਆ।
ਮਤਲਬ ਤੁਹਾਨੂੰ ਪੁੱਛਿਆ ਗਿਆ ਸੀ ਆ ਕੇ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ?
ਹਾਂਜੀ ਹਾਂ, ਪੁੱਛਿਆ ਹੈ ਵੀ ਕੀ ਚਾਹੀਦਾ ਤੁਹਾਨੂੰ, ਤਾਂ ਅਸੀਂ ਕਿਹਾ ਵੀ ਚੱਲ ਸਾਨੂੰ ਨਬਾਰੀ ਚਾਹੇ ਕੂਲਰ ਲੈ ਲਿਓ।
ਜਿਹੜਾ ਸਮਾਨ ਤੁਹਾਨੂੰ ਦਿੱਤਾ ਗਿਆ ਉਹਦੀ ਵਰਤੋਂ ਹੋਏਗੀ ਤੁਹਾਡੇ, ਮਤਲਬ ਲੋੜ ਹੀ ਤੁਹਾਨੂੰ?
ਹਾਂਜੀ। ਹਾਂਜੀ।
ਵਧੀਆ ਲੱਗ ਰਿਹਾ?
ਹਾਂ, ਵਧੀਆ ਜੀ।
ਤੇ ਕੀ ਨਾਂ ਜੀ?
ਬੀਦੀ।
ਕਿਹੜਾ ਪਿੰਡ ਜੀ?
ਚੱਗੂ ਵਾਲਾ।
ਮਤਲਬ ਇਹ ਨੌਜਵਾਨਾਂ ਵੱਲੋਂ ਉਪਰਾਲਾ ਵਧੀਆ ਕੀਤਾ ਗਿਆ, ਸਮਾਨ ਦਿੱਤਾ ਗਿਆ, ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਸੀ?
ਸਾਨੂੰ ਅਹ, ਬਹੁਤ ਸਾਨੂੰ ਸਿਲੰਡਰ ਚੁੱਲ੍ਹੇ ਦੀ ਜ਼ਰੂਰਤ ਸੀ।
ਕੀ ਸਮੱਸਿਆ ਆਉਂਦੀ ਸੀ ਬਿਨਾਂ ਗੈਸ ਤੋਂ?
ਮੈਂ ਚੁੱਲ੍ਹੇ ਤੇ ਰੋਟੀ ਬਣਾਉਂਦੀ ਸੀ ਤੇ ਮੈਨੂੰ ਬਹੁਤ ਦਿੱਕਤ ਆ ਰਹੀ ਸੀ।
ਤੇ ਹੁਣ
ਤੇ ਮੈਂ ਚਲੋ ਧੰਨ ਰੱਬ ਗਾੜੀ ਹੱਥ ਜੋੜੇ ਕਿ ਚਲੋ ਬੜਾ ਤੁਹਾਡਾ ਧੰਨਵਾਦ ਆ, ਚਲੋ ਮੈਨੂੰ ਰੱਬ ਨੇ ਸਿਲੰਡਰ ਚੁੱਲ੍ਹਾ ਦੇ ਦਿੱਤਾ ਰੱਬ।
ਜਦੋਂ ਤੁਹਾ- ਜਦੋਂ ਤੁਹਾਡੇ ਕੋਲ ਆਈ ਫਿਰ ਕੀ ਡਿਮਾਂਡ ਕੀਤੀ ਗਈ?
ਡਿਮਾਂਡ ਮੈਂ ਇਹੋ ਜੋ ਬੋਲਿਆ, ਮੈਂ ਝੂਠ ਨਹੀਂ ਬੋਲਿਆ, ਮੈਂ ਇਹੋ ਬੋਲਿਆ ਕਿ ਮੈਨੂੰ ਸਿਲੰਡਰ ਚੁੱਲ੍ਹੇ ਦੀ ਜ਼ਰੂਰਤ ਆ।
ਹੁਣ ਦੇ ਦਿੱਤਾ ਗਿਆ ਨਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਆ?
ਹੁਣ ਜਿੱਦਾਂ ਹਾਂਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਕਰਨਾ ਚਾਹੁੰਦੇ?